ਰਾਜਵੀਰ ਜਵੰਦਾ ਦੇ ਭੋਗ ਤੇ ਦੇਖੋ ਮਾਸੂਮ ਬੱਚਿਆਂ ਦਾ ਹਾਲ। ਪੰਜ ਸਾਲ ਦਾ ਦਿਲਾਵਰ ਸਿੰਘ ਦੇਖੋ ਕਦੇ ਖੇਡਦਾ ਹੈ ਤੇ ਕਦੇ ਸੌਂਦਾ ਹੈ। ਇਸ ਨੂੰ ਕੀ ਪਤਾ ਹੈ ਕਿ ਇਹਨਾਂ ਦੀ ਦੁਨੀਆ ਉੱਜੜ ਚੁੱਕੀ ਹੈ, ਜੋ ਇੱਕ ਪਿਤਾ ਦੇ ਨਾਲ ਹੁੰਦੀ ਹੈ। ਇਹ ਇਹਨਾਂ ਨੂੰ ਦੇਖ ਕੇ ਇਹਨਾਂ ਦੀ ਮਾਂ ਵੀ ਜੋ ਉਸ ਦਾ ਵੀ ਸੀਨਾ ਚੀਰਿਆ ਜਾਂਦਾ ਹੈ ਤੇ ਇਹ ਤਸਵੀਰਾਂ ਨੇ ਤਾਂ ਹਰ ਇੱਕ ਦਾ ਦਿਲ ਦੁਖਾ ਕੇ ਰੱਖ ਦਿੱਤਾ, ਕਿਉਂਕਿ ਇਹਨਾਂ ਤਸਵੀਰਾਂ ਦੇ ਵਿੱਚ ਪੰਜ ਸਾਲ ਦਾ ਦਿਲਾਵਰ ਸਿੰਘ, ਜਿਸ ਦੇ ਪਿਤਾ ਦੀ ਅੱਜ ਅੰਤਿਮ ਅਰਦਾਸ ਹੈ, ਲੇਕਿਨ ਇਹ ਬੱਚਾ ਬੇਖਬਰ ਹੈ, ਮਾਸੂਮ ਹੈ, ਕੁਝ ਵੀ ਨਹੀਂ ਪਤਾ। ਇਸ ਦੇ ਸਿਰ ਦੇ ਉੱਤੇ ਪੱਗ ਵੀ ਰੱਖੀ ਜਾਂਦੀ ਹੈ। ਤਾਂ ਪੰਜ ਸਾਲ ਦੇ ਬੱਚੇ ਦੇ ਉੱਤੇ ਜੋ ਜ਼ਿੰਮੇਵਾਰੀਆਂ ਦਾ ਬੋਝ ਪੈ ਚੁੱਕਿਆ ਹੈ, ਪਿਤਾ ਛੱਡ ਚੁੱਕਿਆ ਹੈ ਤੇ ਧੀ ਵੀ ਛੋਟੀ ਹੈ। ਇਹ ਬੱਚੇ ਸੁੱਤੇ ਪਏ ਨੇ, ਪਿਤਾ ਦਾ ਭੋਗ ਹੈ, ਪਰ ਇਹਨਾਂ ਬੱਚਿਆਂ ਨੂੰ ਕੁਝ ਵੀ ਨਹੀਂ ਪਿ- ਪਤਾ। ਪਰਮਾਤਮਾ ਨੇ ਇਹਨਾਂ ਪਰਿ- ਬੱਚਿਆਂ ਦੇ ਨਾਲ ਬਹੁਤ ਮਾੜਾ ਕਰਤਾ, ਬਹੁਤ ਕਹਿਰ ਹੋ ਗਿਆ ਇਹਨਾਂ ਪਰਿਵਾਰ ਦੇ ਨਾਲ। ਸੋ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਕਰੋ ਤਾਂ ਜੋ ਹਰ ਕੋਈ ਇਸ ਪਰਿਵਾਰ ਦੇ ਲਈ ਅਰਦਾਸ ਕਰੇ ਤੇ ਦਿਲਾਵਰ ਸਿੰਘ ਨੂੰ ਪਰਮਾਤਮਾ ਲੰਬੀ ਉਮਰ ਬਖਸ਼ੇ ਤਾਂ ਜੋ ਆਪਣੇ ਪਿਤਾ ਦੇ ਸਾਰੇ ਸੁਪਨੇ ਪੂਰੇ ਕਰ ਸਕੇ।